P B zero four Channel ਦੇ ਡਾਇਰੈਕਟਰ ਸ਼ਾਮ ਲਾਲ ਚਾਵਲਾ ਦੇ ਸੁਪੁੱਤਰ ਇੰਜੀਨੀਅਰ ਸ਼ੈਫੀ ਚਾਵਲਾ ਨੇ ਆਪਣਾ ਸਤਾਈਵਾਂ ਜਨਮ ਦਿਨ ਬੜੇ ਵਿਲੱਖਣ ਢੰਗ ਨਾਲ ਮਨਾਇਆ। ਉਸ ਨੇ ਆਪਣੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਸੀ ਐਸ ਸੀ ਅਤੇ ਇਨਫਰਮੇਸ਼ਨ ਟੈਕਨਾਲੋਜੀ ਨਾਲ ਸੰਬੰਧਿਤ ਬੀ ਟੈੱਕ ਦੀਆਂ ਕਿਤਾਬਾਂ ਮੋਦੀ ਖਾਨੇ ਦੀ ਬੁੱਕ ਬੈਂਕ ਵਿੱਚ ਦਾਨ ਕੀਤੀਆਂ ਤਾਂ ਕਿ ਲੋੜਵੰਦ ਬੱਚੇ ਇਨਾਂ ਨੂੰ ਪੜ੍ਹ ਕੇ ਅੱਗੇ ਜਾ ਸਕਣ। ਇਸ ਸਮੇਂ ਹਲਕਾ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਨਾਲ ਗੁਰਪ੍ਰੀਤ ਸਿੰਘ ਚੰਦਬਾਜਾ ਤੇ ਹੋਰ ਪਤਵੰਤੇ ਸੱਜਣ ਪਹੁੰਚੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸੀਨੀਅਰ ਪੱਤਰਕਾਰ ਸ਼ਾਮ ਲਾਲ ਚਾਵਲਾ ਜੀ ਦੇ ਬੇਟੇ ਇੰਜੀਨੀਅਰ ਸ਼ੈਫੀ ਚਾਵਲਾ ਦਾ ਅੱਜ ਹੈਪੀ ਬਰਥਡੇ ਹੈ। ਉਹਦੇ ਜਨਮ ਦਿਨ ਦੀ ਖੁਸ਼ੀ ਸਾਂਝੀ ਕਰਨ ਲਈ ਪਹੁੰਚੇ ਨੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕੋਟਕਪੂਰਾ ਵਿਖੇ ਚਲਾਏ ਜਾ ਰਹੇ ਗੁਰੂ ਨਾਨਕ ਮੋਦੀ ਖਾਨਾ ਵਿਖੇ। ਇਹ ਬਹੁਤ ਮਹਿੰਗੀਆਂ ਕਿਤਾਬਾਂ ਨੇ ਤੇ ਸ਼ੈਫੀ ਚਾਵਲਾ ਨੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕਿਹਾ ਵੀ ਇਹ ਘਰੇ ਕਿਉਂ ਪਈਆਂ ਰਹਿਣ, ਇਹ ਹੋਰ ਕਿਸੇ ਵਿਦਿਆਰਥੀ ਜਾਂ ਵਿਦਿਆਰਥਣ ਦੇ ਕੰਮ ਆਉਣ। ਇਹ ਘਰੋਂ ਚੁੱਕ ਕੇ ਲਿਆਏ ਨੇ ਗੁਰੂ ਨਾਨਕ ਮੋਦੀ ਖਾਨਾ ਨੂੰ ਦੇਣ ਵਾਸਤੇ ਵੀ ਹੋਰ ਬੱਚਿਆਂ ਦੇ ਕੰਮ ਆਉਣਗੇ।
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਔਰ ਇਸ ਤੋਂ ਅੱਗੇ ਇਹ ਹੈ ਕਿ ਮੇਰੇ ਦੋਨੋਂ ਬੱਚੇ ਸਾਕਸ਼ੀ ਚਾਵਲਾ ਔਰ ਸ਼ੈਫੀ ਚਾਵਲਾ, ਜੋ ਸੌਫਟਵੇਅਰ ਇੰਜੀਨੀਅਰ ਆ, ਇੱਕ ਨੇ ਇਨਫੋਰਮੇਸ਼ਨ ਟੈਕਨੋਲੋਜੀ ਦੀ ਡਿਗਰੀ ਕੀਤੀ ਔਰ ਇਹਨੇ ਕੰਪਿਊਟਰ ਸਾਇੰਸ ਦੀ ਡਿਗਰੀ ਕੀਤੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਸੀ ਬਹੁਤ ਕੀਮਤੀ, ਉਹ ਸਾਡੇ ਕੋਲੇ ਐਂ ਪਈਆਂ ਸੀ ਜਿਹੜੀਆਂ ਕਿਸੇ ਕੰਮ ਨਹੀਂ ਆ ਰਹੀਆਂ ਸੀ। ਤੋ ਅੱਜ ਅਸੀਂ ਸ਼ੈਫੀ ਦੇ ਬਰਥਡੇ ਦੇ ਉੱਤੇ ਇਹ ਪਲਾਨ ਕੀਤਾ ਕਿ ਅਸੀਂ ਇਹ ਜਿਹੜੀਆਂ ਕਿਤਾਬਾਂ ਇਹ ਮੋਦੀ ਖਾਨੇ ਦੇ ਵਿੱਚ ਦਿੱਤੀਆਂ ਜਾਣ, ਤਾਂ ਕਿ ਇੱਥੇ ਜਿਹੜਾ ਬੁੱਕ ਬੈਂਕ ਖੋਲ੍ਹਿਆ ਹੋਇਆ ਉਸ ਬੁੱਕ ਬੈਂਕ ਦੇ ਵਿੱਚ ਇਹ ਕਿਤਾਬਾਂ ਆ ਆ ਗਈਆਂ ਨੇ। ਅਤੇ ਪਰ ਇੱਥੋਂ ਹੁਣ ਜਿਹੜੇ ਬੱਚੇ ਇਹ ਕਿਤਾਬਾਂ ਨਹੀਂ ਖਰੀਦ ਸਕਦੇ ਜਾਂ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਆ, ਉਹ ਇੱਥੋਂ ਲਿਜਾ ਕੇ ਕਿਤਾਬਾਂ ਪੜ੍ਹ ਕੇ ਫਿਰ ਵਾਪਸ ਕਰ ਦਿੰਦੇ ਆ। ਇਹ ਬਹੁਤ ਵਧੀਆ ਮੋਦੀ ਖਾਨੇ ਨੇ ਇੱਕ ਜਿਹੜਾ ਪ੍ਰੋਜੈਕਟ ਚਲਾਇਆ, ਅਸੀਂ ਉਸ ਦੇ ਵਿੱਚ ਇਹ ਕਿਤਾਬਾਂ ਦੇਣ ਵਾਸਤੇ ਇੱਥੇ ਆਏ ਹਾਂ ਅਤੇ ਅਸੀਂ ਸ਼ੁਕਰੀਆ ਕਰਦੇ ਹਾਂ ਮੋਦੀ ਖਾਨੇ ਟਰਸਟ ਦਾ, ਮੋਦੀ ਖਾਨੇ ਦੀ ਸਾਰੀ ਪ੍ਰਬੰਧਕੀ ਟੀਮ ਦਾ,
ਸਾਰੀ ਟੀਮ ਦਾ। ਹਲਕਾ ਕੋਟਕਪੂਰਾ ਦੇ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਜੀ ਵੀ ਪਹੁੰਚੇ ਨੇ। ਹਾਂਜੀ ਐਮਐਲਏ ਸਾਹਿਬ।
ਅੱਜ ਮੇਰੇ ਸਤਿਕਾਰਯੋਗ ਵੀਰ ਜੀ ਸ਼ਾਮ ਲਾਲ ਚਾਵਲਾ ਜੀ ਦੇ ਸੁਪੁੱਤਰ ਸ਼ੈਫੀ ਚਾਵਲਾ ਦਾ ਜਨਮ ਦਿਨ ਹੈ। ਇਹਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ, ਨਾਲ ਬੰਦੀ ਛੋੜ ਦਿਵਸ ਦੀ ਵਧਾਈ, ਦੀਵਾਲੀ ਦੀ ਵੀ ਵਧਾਈ। ਪਰਮਾਤਮਾ ਸਾਨੂੰ ਤਾਕਤ ਬਖਸ਼ੇ ਵੀ ਅਸੀਂ ਆਪਦੇ ਦੇਸ਼ ਨੂੰ ਦੀਵਾਲੀ ਦੇ ਰਾਤ ਦੇ ਜਿਹੜੇ ਚਾਨਣ ਵਾਂਗੂ ਰੁਸ਼ਨਾ ਸਕੀਏ। ਤੇ ਅੱਜ ਬੜੇ ਵਧੀਆ ਤਰੀਕੇ ਨਾਲ, ਵਿਲੱਖਣ ਤਰੀਕੇ ਨਾਲ, ਜਿਹਨੇ ਮੈਨੂੰ ਬੜੀ ਖੁਸ਼ੀ ਦਿੱਤੀ ਆ, ਅੱਜ ਇਹਨਾਂ ਨੇ ਆਪਦਾ ਜਨਮ ਦਿਨ ਮਨਾਇਆ। ਆਪਦੀਆਂ ਜਿਹੜੀਆਂ ਜਿਹੜਾ ਸਟੱਡੀ ਮਟੀਰੀਅਲ ਸੀ, ਜਿਹੜੀ ਬੜੀਆਂ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਕੰਪਿਊਟਰ ਸਾਇੰਸ ਦੀਆਂ ਜਿਹੜੀਆਂ, ਉਹ ਅੱਜ ਇਹਨਾਂ ਨੇ ਇੱਥੇ ਜਿਹੜੀ ਸਾਡਾ ਗੁਰੂ ਨਾਨਕ ਮੋਦੀ ਖਾਨਾ ਹੈ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਉੱਥੇ ਦਾਨ ਕੀਤੀਆਂ। ਇਹ ਬੜਾ ਵਧੀਆ ਇਹਨਾਂ ਦਾ ਉਪਰਾਲਾ। ਪਰਮਾਤਮਾ ਇਹਨਾਂ ਨੂੰ ਹਰ ਤਰ੍ਹਾਂ ਦੀ ਖੁਸ਼ੀ ਬਖਸ਼ੇ, ਗੁਰੂ ਨਾਨਕ ਪਾਤਸ਼ਾਹ ਇਹਨਾਂ ਦੇ ਸਿਰ ਤੇ ਹੱਥ ਰੱਖੇ। ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਬੜੇ ਮੁਸ਼ਕਲ ਸਮੇਂ ਦੇ ਵਿੱਚੋਂ ਸਾਡਾ ਸ਼ਹਿਰ, ਸਾਡਾ ਦੇਸ਼, ਸਾਡਾ ਪੰਜਾਬ ਲੰਘ ਰਿਹਾ।
ਇਕੱਠੇ ਹੋਏ ਸਾਨੂੰ ਤਾਕਤ ਬਖਸ਼ੋ ਤੇ ਇਸ ਤਰ੍ਹਾਂ ਦਾ ਜਿਹੜਾ ਮੋਦੀ ਖਾਨੇ ਦਾ ਜਿਹੜਾ ਉਪਰਾਲਾ, ਇਹਦੇ ਵਿੱਚ ਸਹਾਇਤਾ ਦਿਓ। ਆਪਣੇ ਘਰਾਂ ਦੇ ਵਿੱਚ ਕਿਤਾਬਾਂ ਪਈਆਂ, ਆਪਾਂ ਉਹਨਾਂ ਨੂੰ ਰੱਦੀ ਤੇ ਸਿੱਟਦੇ ਨੇ, ਲੇਕਿਨ ਬੇਸ਼ਕੀਮਤੀ ਨੇ, ਬਹੁਤ ਸਾਰੇ ਬੱਚਿਆਂ ਦਾ ਭਵਿੱਖ ਬਣ ਸਕਦਾ। ਉਹ ਕਿਤਾਬਾਂ ਇੱਥੇ ਦਾਨ ਦਿਓ। ਬਹੁਤ ਸਾਰਾ ਸਮਾਨ, ਕੱਪੜੇ ਜਿਹੜੇ ਘਰਾਂ ਦੇ ਵਿੱਚ ਪਏ ਨੇ, ਉਹ ਇੱਥੇ ਦਾਨ ਦਿਓ ਤਾਂ ਕਿ ਲੋੜਵੰਦਾਂ ਦਾ ਆਪਾਂ
ਇੱਥੇ ਮਨਾਓ ਜਨਮ ਦਿਨ ਵਗੈਰਾ ਇੱਥੇ ਸਾਂਝੇ। ਬੇਟੇ, ਆਪਣਾ ਕਹਿਣਾ ਕੋਈ ਸ਼ੈਫੀ ਚਾਵਲਾ ਦਾ?
ਨਹੀਂ, ਬਸ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। Be safe, be healthy and stay at home. Thank.
Guru Sahib ਨੇ ਸਾਨੂੰ ਕਿਹਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਤਾਂ ਜਿੱਦਾਂ ਸਾਡੇ ਮਨ ਦੇ ਰੋਸ਼ਨ ਹੁੰਦਾ, ਇਸੇ ਤਰ੍ਹਾਂ ਸਮਾਜਿਕ ਵਰਤਾਰੇ 'ਚ ਵਿਚਰਦੇ ਹਾਂ ਅਸੀਂ, ਇਹ ਦੇਖਦੇ ਹਾਂ ਕਿ ਕਿਤਾਬਾਂ ਨਾਲ ਸਾਨੂੰ ਬਹੁਤ ਗਿਆਨ ਮਿਲਦਾ ਹੈ। ਤਾਂ ਅੱਜ ਸ਼ੈਫੀ ਚਾਵਲਾ ਜੀ ਨੇ ਇੱਥੇ ਆਪਦਾ ਜਨਮ ਦਿਨ ਮਨਾਇਆ ਹੈ, ਤਾਂ ਮੈਂ ਉਹਨਾਂ ਨੂੰ ਜਿੱਥੇ ਜਨਮ ਦਿਨ ਦੀ ਵਧਾਈ ਦਿੰਦਾ, ਨਾਲ ਹੀ ਬਾਕੀ ਹੋਰ ਵਿਦਿਆਰਥੀਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਜਿੰਨੀਆਂ ਤੁਹਾਡੇ ਕੋਲ ਕਿਤਾਬਾਂ ਘਰੇ ਪਈਆਂ, ਉਹ ਗੁਰੂ ਨਾਨਕ ਮੋਦੀਖਾਨਾ ਵਿੱਚ ਪਹੁੰਚਾਓ ਤੇ ਅਸੀਂ ਉਹਨਾਂ ਲੋੜਵੰਦ ਵਿਦਿਆਰਥੀਆਂ ਤੱਕ ਜਿਹੜੇ ਇਹਨਾਂ ਤੋਂ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਆ, ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸਾ ਇੱਕ ਵਾਰੀ ਫੇਰ ਸ਼ੈਫੀ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਪਰ ਜਿਹੜਾ ਇੰਜੀਨੀਅਰ ਸ਼ੈਫੀ ਚਾਵਲਾ ਨੇ ਅੱਜ ਵਿਲੱਖਣ ਢੰਗ ਨਾਲ ਆਪਣਾ ਜਨਮ ਦਿਨ ਮਨਾਇਆ, ਕਹਿੰਦੇ ਮੇਰੀਆਂ ਕਿਤਾਬਾਂ ਮੇਰੇ ਘਰੇ ਤਾਂ ਹੁਣ ਫਾਲਤੂ ਹੋ ਗਈਆਂ ਸੀ, ਪਰ ਇਹ ਕਿਸੇ ਕਾਬਲੀਅਤ ਰੱਖਣ ਵਾਲੇ ਵਿਦਿਆਰਥੀ ਵਿਦਿਆਰਥਣ ਦੇ ਕੰਮ ਆਉਣ ਤਾਂ ਸਾਨੂੰ ਜ਼ਿਆਦਾ ਖੁਸ਼ੀ ਹੋਊਗੀ। ਇਹਨੇ ਵਿਲੱਖਣ ਢੰਗ ਨਾਲ ਜਨਮ ਦਿਨ ਮਨਾ ਕੇ ਇੱਕ ਨਵੀਂ ਪਿਰਤ ਪਾਈ ਹੈ ਤੇ ਨਵਾਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਕੋਟਕਪੂਰਾ ਤੋਂ ਗੁਰਿੰਦਰ ਸਿੰਘ।